ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Journey tour channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਗੁਰਦੁਆਰਾ ਸ਼੍ਰੀ ਬਾਬਾ ਬਕਾਲਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ, ਬਕਾਲਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਆਓ ਆਪਾਂ ਇਸ ਵੀਡੀਓ ਨੂੰ ਵੇਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਕਾਲਾ ਸਾਹਿਬ ਦਾ ਬਾਜ਼ਾਰ, ਅੱਜ ਐਤਵਾਰ ਹੈ। ਬਹੁਤ ਹੀ ਅੱਜ ਸੰਗਤ ਜਿਹੜੀ ਹੈ ਗੁਰਦੁਆਰਾ ਸਾਹਿਬ ਵਿਖੇ ਆਉਂਦੀ ਹੈ। ਇਹ ਇਤਿਹਾਸਕ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ, ਜਿੱਥੇ ਮਹਾਰਾਜ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ। ਉਸ ਦੇ ਤੁਹਾਨੂੰ ਅੱਜ ਅਸੀਂ ਫਿਰ ਦਰਸ਼ਨ ਕਰਾਉਂਦੇ ਹਾਂ। ਇਹ ਸਾਹਮਣੇ ਦਰਸ਼ਨੀ ਡਿਉਢੀ। ਇਧਰ ਬੰਨੇ ਸਾਈਡ ਦੇ ਉੱਤੇ ਗਠੜੀ ਘਰ, ਜੋੜਾ ਘਰ। ਉਹ ਪਹਿਲਾਂ ਜੋੜੇ ਜਮ੍ਹਾਂ ਕਰਾ ਕੇ ਫਿਰ ਅੰਦਰ ਜਿਹੜੇ ਆ ਉਹ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਆ। ਸਾਹਮਣੇ ਜੋੜਾ ਘਰ ਹੈ, ਜੋੜੇ ਘਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਦਰਸ਼ਨੀ ਡਿਉਢੀ ਦੇ ਅੰਦਰ ਨੂੰ ਜੀ ਆਪਾਂ ਜਾ ਰਹੇ ਹਾਂ। ਸਾਹਮਣੇ ਦਰਬਾਰ ਸਾਹਿਬ। ਇਹ ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ ਭਗਤੀ ਕੀਤੀ ਤੇ ਇੱਥੇ ਹੀ 22 ਗੁਰੂ ਜਿਹੜੇ ਹੈ ਨਕਲੀ ਬਣ ਬੈਠੇ ਸੀ। ਤੇ ਇਸ ਸਥਾਨ ਤੇ ਹੀ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਜੋ ਹੈ ਬੰਨੇ ਲਾਇਆ ਸੀ। ਇਹ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਸਥਾਨ।
ਪ੍ਰਸ਼ਾਦ ਦੀ ਪਰਚੀ ਇੱਥੋਂ ਲਈਏ। ਪ੍ਰਸ਼ਾਦ ਕਰਾ ਲਿਆ ਜੀ। ਆਹ ਤੁਸੀਂ ਮੇਰੇ ਪਿੱਛੇ ਸਥਾਨ ਦੇਖ ਰਹੇ, ਇਹ ਭੌਰਾ ਸਾਹਿਬ ਹੈ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ ਭਗਤੀ ਜੋ ਹੈ ਇੱਥੇ ਕੀਤੀ ਸੀ। ਤੇ ਇੱਥੇ ਹੀ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਜਦੋਂ ਡੁੱਬ ਰਿਹਾ ਸੀ ਤੇ ਉਸ ਨੇ ਅਰਦਾਸ ਜੋ ਕੀਤੀ ਸੀ, ਇੱਥੇ ਹੀ ਪੂਰੀ ਹੋਈ ਸੀ। ਇੱਥੇ ਹੀ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਇਹ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਸਥਾਨ ਤੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਸੁਪਤਨੀ ਮਾਤਾ ਗੰਗਾ ਜੀ ਪਰਲੋਕ ਗਮਨ ਕੀਤਾ ਸੀ। ਇੱਧਰ ਗੁਰਦੁਆਰਾ ਮੰਜੀ ਸਾਹਿਬ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਸਥਾਨ ਤੇ ਹੀ ਮੱਖਣ ਸ਼ਾਹ ਲੁਬਾਣਾ ਜੀ ਨੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕਰਨ ਤੋਂ ਬਾਅਦ ਗੁਰੂ ਜੀ ਨੇ ਇੱਥੇ ਦੀਵਾਨ ਸਜਾਇਆ। ਇੱਥੇ ਧੀਰਮਲ ਦੇ ਸਾਥੀ ਸ਼ੀਹੇ ਮਸੰਦ ਨੇ ਗੁਰੂ ਜੀ ਉੱਪਰ ਗੋਲੀ ਚਲਾਈ ਸੀ, ਜੋ ਗੁਰੂ ਸਾਹਿਬ ਜੀ ਦਾ ਕੋਈ ਨੁਕਸਾਨ ਕੀਤੇ ਬਿਨਾਂ ਅੱਗੇ ਲੰਘ ਗਈ। ਇਹ ਗੁਰਦੁਆਰਾ ਭੌਰਾ ਸਾਹਿਬ ਹੈ ਜੀ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇੱਧਰ ਅਜਾਇਬ ਘਰ ਹੈ, ਉਸ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ। ਇੱਧਰ ਇਹ ਥੜਾ ਸਾਹਿਬ ਹੈ। ਇੱਥੋਂ ਹੀ ਅਰਦਾਸ ਜਿਹੜੀ ਹੈ ਸ਼ੁਰੂ ਹੁੰਦੀ ਹੈ। ਇਹ ਅਜਾਇਬ ਘਰ ਹੈ। ਇਹ ਸਾਰੀਆਂ ਫੋਟੋਆਂ ਦੇ ਵਿੱਚ, ਤਸਵੀਰਾਂ ਦੇ ਵਿੱਚ ਅਰਦਾਸ ਜਿਹੜੀ ਹੈ ਉਹ ਦਰਸਾਈ ਗਈ ਹੈ।
ਜਿਸ ਤਰ੍ਹਾਂ ਅਰਦਾਸ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਅਰਦਾਸ ਚੱਲਦੀ ਹੈ, ਉਸ ਉਸ ਹਿਸਾਬ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਇਹ ਬਿਆਨ ਕਰਦੀਆਂ ਹਨ।
ਜੈ ਵਿਦਿਆ ਵਿਚਰੈ ਸਹਿਜ ਸੁਭਾਏ, ਵਿਦਿਆ ਖੋਟੈ ਅਰਥ ਲਹੈ, ਨਾਮ ਨਾਮ ਗੁਰ ਲਾਏ। ਮਨਮੁਖ ਵਿਦਿਆ ਤਿਤ ਜਾਇ, ਜਿਤ ਸੱਚੇ ਤਿਤ ਪਾਏ। ਮੂਰਖ ਸ਼ਬਦ ਨ
ਗੁਰਦੁਆਰਾ ਸਾਹਿਬ ਦਾ ਇਹ ਸਾਰਾ ਸਥਾਨ ਹੈ ਤੇ ਇਸ ਪਾਸੇ ਕੜਾਹ ਪ੍ਰਸ਼ਾਦ ਦੀ ਦੇਗ ਜੋ ਹੈ ਉਹ ਵਰਤਦੀ ਹੈ। ਸੰਗਤ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ ਇੱਥੋਂ ਲੈ ਕੇ ਛਕਦੀ ਹੈ। ਇੱਧਰੋਂ ਸੰਗਤ ਜਲ ਛਕਦੀ ਹੈ। ਛਬੀਲ ਇੱਥੇ ਲੱਗੀ ਹੈ। ਇੱਧਰ ਲੰਗਰ ਹਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਇਹ ਸਥਾਨ ਮਾਤਾ ਗੰਗਾ ਜੀ ਦਾ ਹੈ। ਇਹ ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਭੌਰਾ ਸਾਹਿਬ ਤੋਂ ਅੱਗੇ ਹੈ। ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।